ਹਾਂਜੀ ਸਰ, ਕੀ ਨਾਮ ਹੈ?
ਜਗਰਾਜ ਸਿੰਘ ਜੀ।
ਜਗਰਾਜ ਸਿੰਘ ਜੀ, ਜਿਹੜਾ ਅੱਜ ਹੋਲੇ ਮਹੱਲੇ ਤੇ ਤਕਰੀਬਨ ਇੱਥੇ ਲੰਗਰ ਸੰਗੋਵਾਲ ਪਿੰਡ ਵੱਲੋਂ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਇਹ ਲੰਗਰ ਅਸੀਂ ਪਿੰਡ ਦੀ ਸੰਸਥਾ ਵੱਲੋਂ ਲਾ ਰਹੇ ਹਾਂ ਜੀ। ਪਿੰਡ ਦੇ ਸਾਰੇ ਨਗਰ ਨਿਵਾਸੀਆਂ ਤੋਂ ਪੈਸਾ ਇਕੱਠਾ ਕਰਕੇ ਸ਼ੁਰੂਆਤ ਕਰੀ ਦੀ ਆ। ਬਾਕੀ ਜਿਵੇਂ ਸੰਗਤ ਦਾਨ ਕਰੀ ਜਾਂਦੇ, ਉੱਕਣੇ ਲੰਗਰ ਵਧੀ ਜਾਂਦਾ ਜੀ।
ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਤਕਰੀਬਨ ਇਹਨਾਂ ਕੰਮਾਂ ਤੋਂ, ਸੇਵਾ ਤੋਂ ਭਟਕ ਕੇ, ਧਰਮਾਂ ਤੋਂ ਭਟਕ ਕੇ ਜਾ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂਜੀ, ਅਸੀਂ ਉਹਨੂੰ ਇਹੀ ਮੈਸੇਜ ਦੇਵਾਂਗੇ, ਭਾਈ ਸੇਵਾ ਕਰੋ, ਨਸ਼ੇ ਪੱਤਿਆਂ ਤੋਂ ਦੂਰ ਰਹੋ।
ਗੁਰੂ ਦੀ ਬਾਣੀ ਜਾਓ।
ਇਹ ਕਿੰਨੇ ਦਿਨ ਦਾ ਲੰਗਰ ਜਿਹੜਾ ਚਲਾਇਆ ਜਾਂਦਾ, ਇਹ 'ਚ ਨੌਜਵਾਨ ਵੀ ਨਾਲ ਸੇਵਾ ਕਰਦੇ ਆ ਤੇ ਸਾਰੇ ਹੀ ਕਰਦੇ ਨੇ ਤਕਰੀਬਨ?
ਹਾਂ, ਨੌਜਵਾਨ ਵੀ ਨਾਲ ਸੇਵਾ ਕਰਦੇ ਸਾਡੇ। ਤਕਰੀਬਨ ਲੰਗਰ ਪੰਜ ਦਿਨ ਚੱਲਦਾ, ਇੱਕ ਦਿਨ ਸਾਨੂੰ ਟੈਂਟ ਲਾਉਣ ਨੂੰ ਲੱਗ ਜਾਂਦਾ, ਉਸ ਅਗਲੇ ਦਿਨ ਸਟਾਰਟ ਕਰ ਤੇਈ ਤੋਂ ਚੱਲਿਆ ਸੀ ਲੰਗਰ।
ਤਕਰੀਬਨ ਜਿਹੜੇ ਨੌਜਵਾਨ ਇੱਥੇ ਪਿੰਡ ਦੇ ਹੀ ਸੇਵਾ ਕਰਦੇ ਜਾਂ ਬਾਹਰੋਂ ਵੀ ਆਉਂਦੇ ਆ?
ਪਿੰਡ ਦੇ ਵੀ ਕਰਦੇ, ਬਾਹਰੋਂ ਵੀ ਸੰਗਤ ਆਉਂਦੀ ਹੈ ਸਾਡੇ ਕੋਲੇ।
ਬਾਹਰੋਂ ਵੀ ਸੇਵਾ ਕਰਦੇ।
ਹਾਂਜੀ ਹਾਂਜੀ, ਜਿਵੇਂ ਲਹਾਰੇ ਤੋਂ ਆ ਗਈ, ਪਰੇ ਸ਼ਹਿਰ ਦੇ ਵਿੱਚੋਂ ਆ ਗਏ, ਜਨਤਾ ਨਗਰ ਤੋਂ ਕਾਫੀ ਬੰਦੇ ਆਉਂਦੇ ਸਾਡੇ ਕੋਲ ਸੇਵਾ ਕਰਨ।
ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਾਰਿਆਂ ਨੂੰ?
ਸਰ ਮੈਂ ਇਹ ਕਹਿੰਦਾ ਵੀ ਸੇਵਾ ਕਰੋ, ਸੇਵਾ ਭਾਵਨਾ ਨਾਲ ਆਓ, ਜੇ ਗੁਰਸਿੱਖੀ ਵੱਲ ਵਧੋ ਜੀ।
ਹਾਂਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਸੁਖਜਿੰਦਰ ਸਿੰਘ ਆ ਜੀ,
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪਿੰਡ ਸੰਗੋਵਾਲ ਵੱਲੋਂ ਜਿਹੜਾ ਕਿ ਲੰਗਰ ਹਰ ਸਾਲ ਦੀ ਤਰ੍ਹਾਂ,
ਪਿੰਡ ਸੰਗੋਵਾਲ ਜੀ। ਬਾਈ ਤਰੀਕ ਤੋਂ ਲੰਗਰ ਚੱਲਦਾ, ਤਕਰੀਬਨ ਸੱਤ ਦਿਨ ਲੰਗਰ ਚੱਲਦਾ ਇਹ।
ਇਹ ਕਿੰਨਾ ਕਿੰਨਵਾਂ ਲੰਗਰ ਲਗਾਇਆ ਜਾ ਰਿਹਾ ਹੈ?
ਇਹ ਤਕਰੀਬਨ ਸਤਾਰਾਂ ਅਠਾਰਾਂ ਸਾਲ ਹੋ ਗਏ।
ਸਤਾਰਾਂ ਅਠਾਰਾਂ ਸਾਲ।
ਬਿਲਕੁਲ।
ਜਿਵੇਂ ਕਿ ਤਕਰੀਬਨ ਬਾਕੀ ਤੁਹਾਡੇ ਹੋਰ ਵੀ ਸਾਥੀਆਂ ਨੇ ਜਿਹੜੇ ਹੋਰ ਵੀ ਪਿੰਡ ਦੇ ਵਾਸੀਆਂ ਨੂੰ ਦੱਸਿਆ ਗਿਆ ਵਾ ਵੀ ਤਕਰੀਬਨ ਇੱਥੇ ਇਹ ਲੰਗਰ ਲਗਾਤਾਰ ਲਗਾਇਆ ਜਾਂਦਾ, ਨੌਜਵਾਨ ਪੀੜ੍ਹੀ ਨੂੰ ਇੱਕ ਨਵਾਂ ਅਸੀਂ ਮੈਸੇਜ ਦੇਣਾ ਚਾਹੁੰਦੇ।
ਹਾਂਜੀ ਹਾਂਜੀ ਲਗਾਤਾਰ, ਹਾਂਜੀ ਹਾਂਜੀ
ਉਹ ਮੈਸੇਜ ਦੇ ਨਾਲ ਨਾਲ ਵੀ ਕਿੱਦਾਂ ਲੱਗਦਾ ਵੀ ਤਕਰੀਬਨ ਜਿੱਥੇ ਆਪਾਂ ਆਮ ਬੱਚਿਆਂ ਨੂੰ ਸਕੂਲਾਂ ਵਿੱਚ ਭੇਜਦੇ ਹਾਂ, ਵੀ ਇੱਕ ਇੱਦਾਂ ਦੀ ਟਿਊਸ਼ਨ ਵੀ ਰੱਖਣੀ ਚਾਹੀਦੀ ਜਿਹਦੇ ਵਿੱਚ ਬੱਚਿਆਂ ਨੂੰ ਗਾਈਡ, ਚੰਗੇ ਧਰਮਾਂ ਬਾਰੇ ਗਾਈਡ ਕੀਤਾ ਜਾਵੇ, ਉੱਥੇ ਨਾਲ ਦੀ ਨਾਲ ਕੀਤਾ ਜਾਵੇ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ। ਆਪਾਂ ਜੀ ਕਹਿੰਦੇ ਜੀ ਸਾਰਿਆਂ ਨੂੰ ਵਧੀਆ ਹੋਣਾ ਚਾਹੀਦਾ ਇਹ, ਆਪਣੇ ਸੰਗੋਵਾਲ ਸਹਿਯੋਗ ਦੇ ਨਾਲ, ਸਾਰੇ ਨੌਜਵਾਨ ਦੇ ਸਮਝ ਦੇ ਨਾਲ, ਪੰਚਾਇਤ ਦੇ ਸਹਿਯੋਗ ਦੇ ਨਾਲ ਅਤੇ ਆਪਣੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਐਨ ਆਰ I ਦੇ ਨਾਲ ਇਹ ਲੰਗਰ ਚੱਲ ਰਿਹਾ। ਅਤੇ ਗੁਰਦੁਆਰਾ ਸਾਹਿਬ ਵਿੱਚ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਦੇਣੀ ਚਾਹੀਦੀ ਆ ਇਹ ਨਸ਼ਿਆਂ ਤੋਂ ਦੂਰ ਰਹੋ, ਸੇਵਾ ਕਰੋ।
ਸਰ, ਲੱਗਦਾ ਤਕਰੀਬਨ ਜਿਹੜੇ ਤੁਹਾਡੇ ਪਿੰਡ ਦੇ ਐਮ ਐਲ ਏ ਵੀ ਨੇ ਤੇ ਫਿਰ ਉਹਨਾਂ ਵੱਲੋਂ ਵੀ ਸਹਿਯੋਗ ਮਿਲਦਾ?
ਸਹਿਯੋਗ ਮਿਲਦਾ ਜੀ, ਬਹੁਤ ਜ਼ਿਆਦਾ ਸਹਿਯੋਗ ਮਿਲਦਾ।
ਲੇਕਿਨ ਐਮ ਐਲ ਏ ਤਾਂ ਤਕਰੀਬਨ
ਕੱਲ੍ਹ ਆ ਕੇ ਵੀ ਗਏ ਨੇ ਇੱਥੋਂ।
ਕੱਲ੍ਹ ਆ ਕੇ ਗਏ ਨੇ, ਬਹੁਤ ਸਹਿਯੋਗ ਕਰਦੇ ਨੇ, ਮੈਂ ਵੱਲੋਂ ਵੀ ਕਰਦੇ ਨੇ, ਆਪ ਆਪਦੇ ਵੱਲੋਂ ਵੀ ਕਰਦੇ ਨੇ, ਅੱਜ ਪਰਿਵਾਰ ਵੱਲੋਂ ਵੀ ਕਰਦੇ ਨੇ।
ਅੱਛਾ, ਉਹ ਵੀ ਸਹਿਯੋਗ। ਅੱਛਾ ਅੱਛਾ,
ਬਹੁਤ।
ਕੀ ਨਾਮ ਹੈ?
ਮੇਰਾ ਨਾਮ ਮੋਹਨ ਸਿੰਘ ਹੈ ਜੀ, ਪਿੰਡ ਸੰਗੋਵਾਲਾ।
ਹਾਂਜੀ, ਅੱਜ ਕੀ ਕਹਿਣਾ
ਸਾਡੇ ਸਾਡੇ ਪਿੰਡ ਦੇ ਪੰਚਾਇਤ, ਪਿੰਡ ਦੇ ਮੈਂਬਰ, ਸਾਰੇ ਨਗਰ ਕਮੇਟੀਆਂ ਗੁਰਦੁਆਰਾ ਦੀਆਂ, ਸਾਰੇ ਲਗਭਗ ਤਕਰੀਬਨ ਸਤਾਰਾਂ ਸਾਲ ਤੋਂ ਲੰਗਰ ਗੁਰੂ ਕੇ ਚਾਹ ਪਕੌੜਾ ਲੰਗਰ ਚੱਲ ਰਿਹਾ ਜੀ। ਅਤੇ ਅਸੀਂ ਤਾਂ ਇਹੀ ਕਿ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਸੰਦੇਸ਼ ਦਿੰਦੇ ਹਾਂ ਵੀ ਗੁਰੂ ਦੇ ਚਰਨਾਂ ਨਾਲ ਜੁੜਨ, ਨਸ਼ਿਆਂ ਦਾ ਤਿਆਗ ਕਰਨ, ਕਿਉਂਕਿ ਅੱਜ ਕੱਲ੍ਹ ਨਸ਼ਿਆਂ ਦਾ ਬਹੁਤ ਰੁਝਾਨ ਵੱਧ ਰਿਹਾ।
ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਬੰਦ ਹੋਣੇ ਚਾਹੀਦੇ ਨੇ, ਬੱਚਿਆਂ ਨੂੰ ਵੀ ਸੇਧ ਮਿਲੂਗੀ। ਜੇ ਅਸੀਂ ਲੰਗਰ ਲਾਉਂਦੇ ਹਾਂ, ਲੰਗਰ ਦੇ ਨਾਲ ਅਸੀਂ ਇੱਥੇ ਵੀ ਪ੍ਰਚਾਰ ਕਰਦੇ ਹਾਂ ਬੱਚਿਆਂ ਨੂੰ, ਭਾਈ ਕੇਸ ਰੱਖੋ। ਗੁਰਦੁਆਰਾ ਕਮੇਟੀ ਦੇ ਵਿੱਚ ਅਸੀਂ ਵੀ ਰਹੇ ਹਾਂ ਪਹਿਲਾਂ, ਸਾਡਾ ਵੀ ਇਹੀ ਮਕਸਦ ਸੀਗਾ ਵੀ ਸੰਗਤ ਨੂੰ ਵੱਧ ਤੋਂ ਵੱਧ ਗੁਰੂ ਸਾਹਿਬ ਨਾਲ ਜੋੜਿਆ ਜਾਵੇ, ਨਸ਼ਿਆਂ ਤੋਂ ਦੂਰ ਰਿਹਾ ਜਾਵੇ। ਅਸੀਂ ਆਪ ਵੀ ਖੁਦ ਵੀ ਚਾਲੀ ਪੰਤਾਲੀ ਸਾਲ ਤੋਂ ਗੁਰੂ ਘਰ ਨਾਲ ਜੁੜੇ ਹੋਏ ਹਾਂ, ਕੋਈ ਨਸ਼ਾ ਨਹੀਂ ਕਰਦੇ, ਗੁਰੂ ਘਰ ਨਾਲ ਜੁੜੇ ਹਾਂ। ਸਾਰੇ ਸੰਦੇਸ਼ ਸੰਗਤ ਨੂੰ ਵੀ ਇਹੀ ਕਹਿੰਦੇ ਹਾਂ ਅਸੀਂ, ਬੱਚਿਆਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹੋ, ਗੁਰੂ ਦੇ ਨਾਲ ਜੁੜਿਆ ਜਾਵੇ। ਲੰਗਰ ਦਾ ਮਕਸਦ ਵੀ ਇਹੀ ਹੈ, ਜਿੰਨੀ ਸੰਗਤ ਸਾਡੀ ਜਾਂਦੀ ਆ। ਅੱਗੇ ਹੁੰਦਾ ਸੀਗਾ ਮਤਲਬ ਵੀ ਰਸਤੇ ਵਿੱਚ ਕੁਝ ਖਾਣ ਪੀਣ ਨੂੰ ਨਹੀਂ ਸੀ ਮਿਲਦਾ, ਹੁਣ ਰਸਤੇ ਵਿੱਚ ਇੱਥੇ ਸੰਗਤ ਨੂੰ ਲੋੜ ਪੈਂਦੀ ਆ, ਦੂਰੋਂ ਦੂਰੋਂ ਜਿਹੜੀ ਸੰਗਤ ਆ ਰਹੀ ਆ, ਉਹ ਆਪਦੀ ਇੱਛਾ ਅਨੁਸਾਰ ਚਾਹ ਪਕੌੜਿਆਂ ਦਾ ਲੰਗਰ ਛਕ ਕੇ ਜਾਂਦੀ ਆ। ਅਸੀਂ ਬੇਨਤੀ ਵੀ ਕਰਦੇ ਹਾਂ ਵਾਰ-ਵਾਰ, ਬੱਚਿਆਂ ਨੂੰ ਬੇਨਤੀ ਕਰਦੇ ਹਾਂ, ਵੀਰਾਂ ਨੂੰ ਬੇਨਤੀ ਮੰਨਦੇ ਆ ਕਰਦੇ ਹਾਂ। ਕੱਲ੍ਹ ਨੂੰ ਅਗਲਾ ਇਹੀ ਸਾਡੇ ਬੱਚਿਆਂ ਨੂੰ ਸੰਦੇਸ਼ ਮਿਲੂ, ਸਾਡੇ ਜਿਹੜੇ ਮਾਂ ਪਿਓ ਸੀ, ਸਾਡੇ ਬਜ਼ੁਰਗ ਸੀਗੇ, ਉਹਨਾਂ ਨੂੰ ਪਤਾ ਲੱਗਿਆ ਵੀ ਹਾਂ, ਗੁਰੂ ਘਰ ਨਾਲ ਸਾਨੂੰ ਜੁੜਨਾ ਚਾਹੀਦਾ ਜੀ। ਅਤੇ ਸਭ ਸਭ ਦੀ ਚੜ੍ਹਦੀ ਕਲਾ ਮੰਗਦੇ ਹਾਂ ਅਸੀਂ, ਤੁਹਾਡੀ ਵੀ ਚੜ੍ਹਦੀ ਕਲਾ ਮੰਗਦੇ ਹਾਂ, ਜਿਹੜਾ ਤੁਸੀਂ ਸਾਡੇ ਨਾਲ ਸਹਿਯੋਗ ਕਰ ਰਹੇ ਹੋ। ਪਿਛਲੇ ਸਾਲ ਵੀ ਸਹਿਯੋਗ ਕੀਤਾ ਸੀਗਾ, ਹੁਣ ਵੀ। ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਦਾਰਾ ਸਿੰਘ।
ਹਾਂਜੀ, ਹੈ ਜੀ।
ਦਾਰਾ ਸਿੰਘ।
ਦਾਰਾ ਸਿੰਘ ਜੀ, ਜਿਹੜਾ ਕਿ ਅੱਜ ਹੋਲੇ ਮਹੱਲੇ ਤੇ ਅੱਜ ਅਨੰਦਪੁਰ ਸਾਹਿਬ ਨੂੰ ਜਿੱਥੇ ਗੱਡੀਆਂ ਜਾਂਦੀਆਂ ਨੇ, ਜਿੱਥੇ ਸਾਰੇ ਜਾਂਦੀਆਂ ਨੇ, ਉੱਥੇ ਅੱਜ ਲੰਗਰ ਲਗਾਇਆ ਗਿਆ ਵਾ, ਤੇ ਕਿਹੜੇ ਕਿਹੜੇ ਪਿੰਡ ਵੱਲੋਂ, ਕਿਹੜੀ ਸੰਸਥਾ ਵੱਲੋਂ,
ਇਹ ਸਾਡੀ ਪਿੰਡ ਸੰਗੋਵਾਲ, ਡਿਸਟ੍ਰਿਕਟ ਲੁਧਿਆਣਾ, ਔਰ ਸੰਸਥਾ ਸਾਡੀ ਅੱਗੇ ਤਾਂ ਸਭ ਤੋਂ ਹੈਗੀ ਆ ਹੋਲਾ ਮਹੱਲਾ ਲੰਗਰ ਕਮੇਟੀ, ਉਹਦੇ ਨਾਲ ਸਹਿਯੋਗ ਕਰਦੇ ਨੇ ਗ੍ਰਾਮ ਪੰਚਾਇਤ, ਨੌਜਵਾਨ ਵੀਰ, ਨੌਜਵਾਨ ਸਭਾ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸਾਰੀਆਂ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਹੋਲਾ ਮਹੱਲਾ ਤੇ ਸੰਗਤਾਂ ਦੇ ਲੰਗਰ ਲਗਾਏ ਜਾਂਦੇ ਨੇ।
ਇਹ ਕਿੰਨੇ ਦਿਨ ਦਾ ਲੰਗਰ ਲਗਾਇਆ ਗਿਆ?
ਹਰ ਹਰ ਸਾਲ ਹਰ ਸਾਲ।
ਇਹ ਲੰਗਰ ਤਕਰੀਬਨ ਹੁੰਦਾ ਵਾ ਐਤਕੀ ਅਸੀਂ ਤੇਈ ਤਰੀਕ ਤੋਂ ਆਰੰਭ ਕਰਕੇ ਸਤਾਈ ਤਰੀਕ ਤੱਕ ਲੰਗਰ ਲਗਾਵਾਂਗੇ, ਤਾਂ ਪੰਜ ਛੇ ਦਿਨ ਲੰਗਰ ਚੱਲਦਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਨਗਰ ਦਾ।
ਬਾਈ ਤਰੀਕ ਦਾ। ਤੇ ਕਿਹੜੇ ਕਿਹੜੇ ਪ੍ਰਕਾਰ ਦਾ ਲੰਗਰ ਲਗਾਇਆ ਜਾਂਦਾ ਜੀ?
ਲੰਗਰ ਇੱਥੇ ਪਕੌੜਿਆਂ ਦਾ ਲੰਗਰ ਹੁੰਦਾ ਜੀ, ਫਿਰ ਜਲੇਬੀਆਂ ਬਣਾਈ ਜਾਂਦੀਆਂ ਨੇ, ਪ੍ਰਸ਼ਾਦੇ ਪਾਣੀ ਦਾ ਲੰਗਰ, ਚਾਹ ਦੇ ਲੰਗਰ, ਮਤਲਬ ਜਿਵੇਂ ਜਿਵੇਂ ਮਾਇਆ ਆਈ ਜਾਂਦੇ ਲੋਕਾਂ ਨੂੰ ਛਕਾਈ ਜਾਈਦਾ, ਭੋਗ ਪਾ ਦਿਆ ਮਾਇਆ ਸਾਰੀ ਦਾ।
ਅੱਜ ਸੰਗਤ ਨੂੰ ਤੁਸੀਂ ਜਿਹੜੀ ਆ ਰਹੀ ਆ ਜਾਂ ਉੱਥੋਂ ਮੱਥਾ ਟੇਕ ਕੇ ਵਾਪਸ ਵੀ ਆਏਗੀ, ਔਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਸੇਜ ਤਾਂ ਗੁਰੂ ਮਹਾਰਾਜ ਦਾ ਹੀ ਆ। ਇਹ ਹੋਲਾ ਮਹੱਲਾ ਜੋ ਸਿੱਖਾਂ ਦੀ ਬਹਾਦਰੀ ਦਾ ਪ੍ਰਤੀਕ ਆ, ਸੂਰਮਗਤੀ ਦਾ ਪ੍ਰਤੀਕ ਆ, ਵੀ ਮਤਲਬ ਸਾਡੇ ਸਿੱਖਾਂ ਨੂੰ ਇਸ ਤਿਉਹਾਰ ਤੋਂ ਸਿੱਖਿਆ ਲੈਣੀ ਚਾਹੀਦੀ ਆ। ਆ ਵਧੀਆ ਯੋਧੇ ਬਣੀਏ, ਜਿਵੇਂ ਗੁਰੂ ਮਹਾਰਾਜ ਨੇ ਉੱਥੇ ਦੋ ਪਾਰਟੀਆਂ ਬਣਾ ਕੇ ਲੜਾਈਆਂ ਲੜਾਈਆਂ, ਹੋਲੇ ਦਾ ਮਤਲਬ ਹੱਲਾ ਬੋਲਣਾ, ਮਹੱਲੇ ਦਾ ਸਥਾਨ ਇੱਕ ਸਥਾਨ ਤੇ ਮਿੱਥ ਕੇ ਹੱਲਾ ਬੋਲਣਾ, ਮਤਲਬ ਮਹਾਰਾਜ ਨੇ ਕਹੇ ਸਿੱਖਾਂ ਦੇ ਸੂਰਬੀਰਤਾ ਬਣੀ ਰਹੇ, ਸਿੱਖ ਚੜ੍ਹਦੀ ਕਲਾ ਵਿੱਚ ਹੀ ਰਹਿਣੇ, ਤਾਂ ਤਿਉਹਾਰ ਬਣਾਇਆ ਗਿਆ ਵੀ ਢਹਿੰਦੀ ਕਲਾ ਵਿੱਚ ਨਾ ਸਿੱਖ ਹੋਣ।
ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ, ਸੈਕਟਰੀ ਗੁਰਦੁਆਰਾ ਪ੍ਰਬੰਧਕ ਨਾਨਕ ਦਰਬਾਰ ਕਮੇਟੀ ਦੇ। ਇਹ ਜੋ ਲੰਗਰ ਹੈ, ਇਹ ਸਾਡੇ ਸਾਰੇ ਨਗਰ ਦੇ ਸਹਿਯੋਗ ਨਾਲ, ਯੂਥ ਦੇ ਨਾਲ, ਸਿਆਣੇ ਬਜ਼ੁਰਗਾਂ ਦੇ ਨਾਲ ਮਿਲ ਕੇ ਅਸੀਂ ਸਾਰੀਆਂ ਕਲੋਨੀਆਂ ਨਾਲ ਕਲੈਕਸ਼ਨ ਕਰਕੇ ਲਗਾਉਂਦੇ ਹਾਂ। ਬਹੁਤ ਹੀ ਸਤਿਕਾਰਯੋਗ ਸਾਡੇ ਸੱਜਣ ਬਹੁਤ ਹੀ ਸੇਵਾ ਕਰਦੇ ਨੇ ਔਰ ਖਾਸ ਕਰਕੇ ਯੂਥ ਜੋ ਸਾਡਾ, ਉਹ ਬਹੁਤ ਸੇਵਾ ਕਰਦਾ। ਬਹੁਤ ਮੁੰਡੇ ਬਹੁਤ ਦਿਨ ਪੁਰ ਰਾਤ ਸੇਵਾ ਕਰਦੇ ਨੇ। ਬਹੁਤ ਅੱਛੀ ਤਰ੍ਹਾਂ ਪ੍ਰਬੰਧ ਚੱਲਦਾ, ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਬਹੁਤ ਮੇਨਟੇਨ ਰੱਖ ਕੇ ਅਸੀਂ ਕੰਮ ਕਰਦੇ ਹਾਂ ਸਾਰਾ ਸੰਗਤਾਂ ਵਾਸਤੇ। ਜਿਵੇਂ ਜਿਵੇਂ ਰਾਸ਼ਨ ਆਈ ਜਾਂਦਾ, ਤਿਵੇਂ ਲੰਗਰ ਚੱਲੀ ਜਾਂਦਾ। ਤਕਰੀਬਨ ਹਫ਼ਤਾ ਸੱਤ ਪੰਜ ਛੇ ਦਿਨ ਅਸੀਂ ਚਲਾਉਂਦੇ ਹਾਂ ਜੀ। ਚਾਰ ਪੰਜ ਸਾਲ ਹੋ ਗਏ ਚੱਲਦੇ ਨੂੰ ਜੀ। ਛੋਟੇ ਜਿਹੇ ਛੋਟੇ ਜਿਹੇ ਕੰਮ ਤੋਂ ਸਟਾਰਟ ਕਰਕੇ ਅੱਜ ਸਾਡਾ ਲੰਗਰ ਬਹੁਤ ਟੌਪ 'ਤੇ ਹੋ ਗਿਆ, ਵਧੀਆ ਚੱਲ ਰਿਹਾ।
ਸਤਾਰਾਂ ਸਾਲ ਹੋ ਗਏ।
ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਐਵੇਂ ਹੀ ਸਾਡੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰੇ ਨਗਰ ਨੂੰ ਚੜ੍ਹਦੀ ਕਲਾ ਬਖਸ਼ੇ, ਐਵੇਂ ਹੀ ਗੁਰੂ ਦਾ ਲੰਗਰ ਚੱਲਦਾ ਰਹੇ।
ਅੱਜ ਕਿੱਦਾਂ, ਜਿੱਦਾਂ ਤੁਸੀਂ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ, ਗੁਰਦੁਆਰਾ ਸਾਹਿਬ ਵੱਲੋਂ ਤੁਸੀਂ ਤਕਰੀਬਨ ਉੱਥੇ ਸੇਵਾ ਕਰਦੇ ਹੋ, ਉਹਨਾਂ ਵੱਲੋਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਕਿ ਤਕਰੀਬਨ ਗੁਰੂ ਸਾਹਿਬ ਨਾਲ ਜੁੜਨ ਤੋਂ ਬਗੈਰ ਨਸ਼ਿਆਂ ਵੱਲ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਆ ਕਿ ਜਿੰਨਾ ਵੀ ਆਪਾਂ ਗੁਰਬਾਣੀ ਦੇ ਨਾਲ ਲੜਾਂ ਜੁੜਾਂਗੇ, ਓਨਾ ਹੀ ਅਸੀਂ ਨਸ਼ਿਆਂ ਤੋਂ ਦੂਰ ਜਾਵਾਂਗੇ। ਨੌਜਵਾਨ ਪੀੜ੍ਹੀ ਨੂੰ ਇਹੀ ਅੱਜ ਦੀ ਨੂੰ ਬੇਨਤੀ ਹੈ ਕਿ ਅਨੰਦਪੁਰ ਸਾਹਿਬ ਆਪਾਂ ਜਾ ਰਹੇ ਹਾਂ, ਉੱਥੋਂ ਆਪਾਂ ਇੱਕ ਸੇਧ ਲੈ ਕੇ ਆਉਣੀ ਆ ਕਿ ਅਸੀਂ ਸੇਵਾ ਭਾਵਨਾ ਰੱਖਣੀ ਆ, ਬਜ਼ੁਰਗਾਂ ਦਾ ਸਤਿਕਾਰ, ਵੱਡਿਆਂ ਦਾ ਸਤਿਕਾਰ ਕਰਨਾ, ਸਿੱਖੀ ਨਾਲ ਜੁੜਨਾ, ਕਿਉਂਕਿ ਅੱਜ ਦਾ ਯੂਥ ਆ ਜੋ ਉਹ ਸਿੱਖੀ ਨਾਲ ਟੁੱਟਦਾ ਜਾ ਰਿਹਾ। ਇਹਦੀ ਸਾਨੂੰ ਬੜੀ ਚਿੰਤਾ ਹੈ। ਅਸੀਂ ਬੜੀ ਕੋਸ਼ਿਸ਼ ਕਰਦੇ ਹਾਂ। ਹੁਣ ਅਸੀਂ ਨੈਕਸਟ ਹਫ਼ਤੇ ਇੱਕ ਨਗਰ ਕੀਰਤਨ ਕਰ ਰਹੇ ਹਾਂ ਜੀ, ਖਾਲਸੇ ਪੰਥ ਦੀ ਚੜ੍ਹਦੀ ਕਲਾ ਲਈ, ਜੋ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਤੋਂ ਆਰੰਭ ਹੋ ਕੇ ਪੂਰੇ ਨਗਰ ਦੀ, ਪੂਰੀਆਂ ਕਲੋਨੀਆਂ ਦੀ ਪਰਿਕਰਮਾ ਕਰਦਾ ਹੋਇਆ, ਸਿੱਖੀ ਦਾ ਸੰਦੇਸ਼ ਦਿੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸਾਹਿਬ ਪਹੁੰਚੂ। ਉਸ ਵਿੱਚ ਵੀ ਮੈਂ ਸਾਰੇ ਸੰਗਤਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜ਼ਰੂਰ ਉਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਔਰ ਗੁਰੂ ਦੇ ਲੜ ਲੱਗਣਾ। ਸਾਡੀ ਮੇਨ ਕੋਸ਼ਿਸ਼ ਹੁੰਦੀ ਆ ਕਿ ਯੂਥ ਨੂੰ ਗੁਰੂ ਦੇ ਲੜ ਲਾ ਕੇ ਅੰਮ੍ਰਿਤ ਛਕਣ ਨੂੰ ਪ੍ਰੇਰਿਆ ਜਾਵੇ, ਤਾਂ ਜੋ ਨਸ਼ਿਆਂ ਤੋਂ ਯੂਥ ਨੂੰ ਬਚਾਇਆ ਜਾਵੇ।